ਘਰ ਹੁੰਦੇ ਸੀ ਤੇ ਕੱਚੀਆਂ ਜਿਹੀਆਂ ਕੋਠੜੀਆਂ ਹੁੰਦੀਆਂ ਸੀ ਤੇ ਇੱਕ ਥਾਂ ਕੁੜੀਆਂ ਨੂੰ ਵਾੜ ਦਿੰਦੇ।
ਜੋ ਡਾਕੇ ਵਾਲੇ ਆਉਂਦੇ।
ਹਾਂ, ਜਦੋਂ ਉਹ ਆਉਂਦੇ।
ਅੱਛਾ।
ਉਹ ਐ ਤਾਂ ਇੱਧਰੋਂ ਮੂਹਰੋਂ ਉਹ ਵੀ ਚਲਾਉਂਦੇ ਸੀ, ਮੂਹਰੋਂ ਲੋਕ ਵੀ ਜਿਨ੍ਹਾਂ ਦੇ ਲਾਇਸੈਂਸ ਸੀ ਬਣੇ ਵੇ, ਵੀ ਜਿਵੇਂ ਹੁਣ ਆਪਣਾ ਲਾਇਸੈਂਸ ਬਣਿਆ, ਲਾਇਸੈਂਸ ਬਹੁਤ ਬਣੇ ਹੋਏ ਸੀ ਲੋਕਾਂ ਦੇ, ਤੇ ਪਰ ਉਹਨਾਂ ਨੂੰ ਜਾ ਨਹੀਂ ਜਾਣ ਦਿੱਤਾ, ਜ਼ੋਰ ਹੀ ਲਾ ਕੇ।
ਇੱਕ ਵੀ ਤੂੰ ਉਹ ਕੀ ਕਹਾਣੀ, ਉਹ ਕਹਾਣੀ ਸੀ ਕਿ ਗੱਲ ਸੀ ਜਿਹੜੀ ਸੀ ਕੁੜੀਆਂ ਤਰਿੰਜਣਾ 'ਚ ਇਕੱਠੀਆਂ ਕੱਤਦੀਆਂ ਸੀ?
ਉਹ ਤਾਂ ਮਹਾਰਾਜ ਕੰਨੀ ਆ, ਉਹ ਹਜੇ ਵੀ ਹੈਗਾ, ਹੈਗੇ ਸੰਨ ਚ ਉਹ ਮਹਾਰਾਜ ਦੇ ਤੇ ਫੂਲ ਦੇ ਸੰਨ ਚ ਨਾ, ਜਿੱਥੇ ਆ ਜਾਂਦੇ ਮੇਲਾ।
ਉਹਦੇ ਜਮਾਈ ਆਇਆ ਸੀਗਾ, ਉਹਨਾਂ ਸੀ ਸਿਵਾ ਸਿਖਾ।
ਹਾਂ, ਉਹ ਆਇਆ ਸੀ, ਕਹਿੰਦਾ ਕਿ ਜੀਜਾ ਸੀ, ਕੁੜੀਆਂ ਦਾ ਜੀਜਾ ਸੀ।
ਕੁੜੀਆਂ ਤਰਿੰਜਣ 'ਚ ਬੈਠੀਆਂ ਚਰਖੇ,
ਕੁੜੀਆਂ ਸਾਰੀਆਂ ਕੱਢਦੀਆਂ, ਵਿੱਚੇ ਕੱਢਦੀਆਂ ਹੁੰਦੀਆਂ ਸੀ, ਵਿੱਚੇ ਕੱਤਦੀਆਂ ਸੀ।
ਵਿੱਚੇ ਕੱਤਦੀਆਂ।
ਤੇ ਉਹ ਜਦੋਂ ਉਹ ਵੇਖੇ ਨਾ ਆਪਣਾ ਆ ਗਿਆ ਤੇ ਉਹ ਵਗ ਗਿਆ, ਆਹਦਾ ਉੱਥੇ ਅੱਸੀ ਖੇਡੀ ਗਈਆਂ ਤੇ
ਜਮਾਈ ਆ ਗਿਆ ਜਦੋਂ ਪ੍ਰਾਹੁਣਾ ਆ ਗਿਆ।
ਤੇ ਬੰਦੇ ਆਏ ਬੈਠੇ ਸੀ ਕੋਲੇ ਸਾਰੇ, ਤਾਂਸ਼ ਖੇਡਦੇ ਹੁੰਦੇ। ਅੱਗੇ ਕੁਛ ਨਹੀਂ ਸੀ, ਆਏ ਦਰਖਤਾਂ ਹੇਠਾਂ ਇੱਕ ਪਾਸੇ ਕੁੜੀਆਂ ਬੁੜੀਆਂ ਹੁੰਦੀਆਂ, ਇੱਕ ਪਾਸੇ ਬੰਦੇ ਬੈਠੇ ਹੁੰਦੇ। ਕਿਉਂ ਬਿਜਲੀ ਕਿੱਥੇ ਹੁੰਦੀ ਸੀ ਅੱਗੇ ਦੱਸਦੇ। ਤੇ ਵਿਆਹੀ ਕਿਹੜਾ ਸੁਰਤ ਚ ਖਬਰਾਂ ਪਹਿਲਾਂ ਕਦੋਂ ਕਦੀਆਂ। ਮੁੜ ਕੇ ਤੇ ਉਹ ਆਂਹਦਾ, ਕੁੜੀਓ ਤੁਹਾਨੂੰ ਕਿ ਮੈਂ ਗੱਲ ਦੱਸਾਂ, ਤੁਸੀਂ ਕਿ ਮੇਰੀ ਮੰਨੋਗੇ? ਆ ਕੇ ਦੱਸ ਦੇ। ਉਹ ਕੁੜੀ ਆਂਹਦੀ ਜੀਜਾ ਕਿ ਆਂਹਦਾ ਨਾ ਆਓ ਜਿਹੜੀ ਚਿੜੀ ਐ, ਮੈਂ ਤੁਹਾਨੂੰ ਕਿ ਇਹਦਾ ਕਾਲਜਾ ਕੱਢ ਕੇ ਦਿਖਾਵਾਂ।
ਮਾਰ ਕੇ ਦਿਖਾਵਾਂ ਕਿ ਕਾਲਜਾ?
ਕਾਲਜਾ ਵੀ ਉਹ ਮਰੀ ਤੇ ਫਿਰ।
ਅੱਛਾ ਅੱਛਾ।
ਉਹ ਚਿੜੀ ਮਰ ਗਈ, ਉਹਦਾ ਦਿਲ ਕੱਢ ਲਿਆ ਕਾਲਜਾ ਇਲਮ ਨਾਲ, ਤੇ ਉਹ ਉਲਟ ਕੇ ਡਿੱਗ ਪਈ। ਤੇ ਉਹ ਭਾਈ ਬੰਦਿਆਂ ਨੇ ਨਾ ਨਿਗਾਹ ਰੱਖੀ, ਇੱਕ ਨੇ ਕੰਨ ਰੱਖਿਆ, ਅਖੇ ਲੈ ਉਹ ਇੱਕ ਮੈਂ ਤੁਹਾਨੂੰ ਹੋਰ ਦਿਖਾਵਾਂ ਜਨਾ। ਉਹ ਦੂਜਾ ਅਖੇ ਨਹੀਂ, ਅਖੇ ਤਾਂ ਊਂ ਹੀ ਹੋਊ। ਅਖੇ ਨਹੀਂ, ਉਹ ਵੇਖ ਸਾਹਮਣੇ। ਉਹ ਆਂਹਦਾ ਇਹ ਤਾਂ ਭੈਣ ਦੀ ਪੈ ਗਿਆ ਵੀ ਇਹ ਤੇ ਇਹਨਾਂ ਨੂੰ ਦੱਸੀ ਜਾਂਦਾ ਹੈ, ਇਹ ਤਾਂ ਆਪਣੇ ਵਰਗਿਆਂ ਨੂੰ ਮਾਰ ਦੇਣੇ ਜਿਹਦਾ ਜੀ ਕਰਿਆ। ਤੇ ਭਾਈ ਮੁੜ ਕੇ ਆਂਹਦਾ ਕਿ ਇੱਕ ਕੁੜੀ ਆਂਹਦੀ ਜੀਜਾ ਹੋਰ ਦੱਸ। ਕਹਿੰਦਾ ਕਿ ਹੋਰ ਕਿ ਦੇਖੀ ਨਾ, ਮੈਂ ਆ ਵੀ ਜਾਣਦਾ ਸਿਵਾ ਜਗਾਉਣ, ਇਹ ਸਿਵਾ ਜਗਾਉਣ। ਚੱਲ ਉਹ ਸਿਵਾ ਜਗਾਉਣ ਨੂੰ ਉਹ ਗਾਹਾਂ ਦੋਹਤੀ ਸੀ ਕਿਤੋਂ ਆਈ ਵੀ, ਪਿੰਡ ਤਾਂ ਉਹਦਾ ਹੋਰ ਸੀ ਕੋਈ।
ਉਹ ਨਾਨਕੇ ਆਈ ਸੀ।
ਹਾਂ, ਨਾਨਕੇ ਘਰ ਹੀ ਆਈ ਸੀ। ਉਹ ਭਾਈ ਸਿਵਾ ਜਦੋਂ ਜਗਾਉਣਾ ਦੱਸਤਾ ਵੀ ਐਂ ਜਗੀਦਾ, ਐਂ ਠਾਈਦਾ, ਇਲਮ ਆ ਇਲਮ ਯਾਦ ਕਰਕੇ ਆ। ਤੇ ਬਾਜੜਾ ਖਾਣੀ ਦੀ ਨੇ ਐਂ ਤਾਂ ਆਖਿਆ ਨਾ ਵੀ ਮੋੜ, ਜਦੋਂ ਸਿਵਾ ਮੋੜਨਾ ਹੁੰਦਾ ਉਦੋਂ ਉਹ ਇਲਮ ਦਾ, ਹਾਂ ਉਹ ਦੱਸ। ਉਹ ਦੱਸਿਆ ਨਾ ਤੇ ਉਹਨੇ ਆਖਿਆ ਨਾ ਚੌੜ ਚ ਵੀ ਚੱਬੀ ਮੈਂ ਚੌੜ ਕਰਦੀ ਆ, ਐਂ ਤਾਂ ਵੇਖੇ ਨੇ ਸਿਵਿਆਂ ਚ ਰਾਤ ਨੂੰ ਕੌਣ ਜਾਂਦਾ। ਤੇ ਜਦੋਂ ਆਹ ਵੇਲਾ ਹੋਇਆ ਤੇ ਸਿਵਿਆਂ ਚ ਜਾ ਵੜੀ। ਘਰੇ ਆ ਕਿਸੇ ਨੂੰ ਦੱਸਿਆ ਨਾ, ਚਲ ਇੱਥੇ ਖੜੀ ਹੋਊ ਕੁੜੀ, ਵੀ ਚਾਚੇ ਤਾਇਆਂ ਦੇ ਜਾ ਵੜੀ, ਉਹਦਾ ਸਿਵਾ ਜਗਾ ਲੈ ਜਾ ਕੇ।
ਜਦੋਂ ਸਿਵਾ ਜਗਾ ਲਿਆ, ਨਾਨੀ ਵੀ ਦੱਸਦੀ ਹੁੰਦੀ ਸੀ ਮੇਰੀ, ਆਪਦੀ ਨਾਨੀ ਖੇਲਣ ਵਾਲੀ। ਜਦੋਂ ਸਿਵਾ ਜਗਾ ਲਿਆ ਤੇ ਆਦੀ ਜਗਾ ਕੇ ਜਦੋਂ ਸਿਵਾ ਤੇ ਆਪ ਸੰਤ ਨੇ ਬਾਹਰ ਦੇਖਿਆ ਵੀ ਇਹ ਕੀ ਗੱਲ ਆ, ਪਿੰਡ ਤਾਂ ਭੱਜਿਆ ਜਾਵੇ, ਖੇਤਾਂ ਨੂੰ ਵੀ ਅੱਗ ਲੱਗ ਗਈ। ਜਿਹੜੇ ਖੇਤਾਂ 'ਚ ਗਏ ਸੀ ਪਾਣੀ ਲਾਉਂਦੇ ਹੁੰਦੇ ਅੱਗੇ ਵੀ ਕਣਕਾਂ ਨੂੰ, ਹੁਣ ਤਾਂ ਮੋਟਰਾਂ ਤੇ ਕੱਸੀਆਂ ਸੂਆਂ ਦੀ ਬਾਰੀ ਦੇ ਪਹਿਲਾਂ ਜਾ ਕੇ ਵੀ ਨੱਕਾ ਵੱਢਣਾ, ਇੰਨੇ ਮਿੰਟ ਰਹਿ ਗਏ ਤੇ ਉਹ ਪਿੰਡ ਨੂੰ ਭੱਜਣ, ਪਿੰਡ ਨੂੰ ਅੱਗ ਲੱਗ ਗਈ। ਤੇ ਜਦੋਂ ਭਾਈ ਉਹ ਆਦੇ ਖੇਤਾਂ 'ਚ ਨਹੀਂ, ਪਿੰਡ 'ਚ ਨਹੀਂ ਕਿਤੇ ਦੀਦੀ, ਤਾਂ ਇੱਧਰ ਹੈ। ਸੰਤ ਨਿਕਲਿਆ, ਉਹਨੇ ਆਖਿਆ ਤਾਂ ਕੋਈ ਪੁਰਸ਼ ਨੇ ਸਵਾ ਜਗਾ ਲਿਆ ਤੇ ਭੱਜ ਕੇ ਛੱਪੜ 'ਚ ਵੜ ਗਈ। ਛੱਪੜ ਜਦੋਂ ਵੜ ਗਈ, ਛੱਪੜ ਦੇ ਆਲੇ ਦਾਲੇ ਅੱਗ ਭੱਜੀ ਫਿਰੇ। ਫੇਰ ਸੰਤ ਨੇ ਆਖਿਆ ਤਾਂ ਕਿਸੇ ਪਾਪੀ ਨੇ ਸਿਵਾ ਜਗਾਇਆ। ਉਹਨੇ ਮੋੜ ਕੇ ਸਿਵਾ ਪੜਿਆ ਸੰਤ ਨੇ, ਤਾਂ ਉਹ ਉੱਥੇ ਅੱਗ ਕੀਤੀ, ਛੱਪੜ ਦੀ ਅੱਗ ਫਿਰਦੀ, ਉਹ ਵੀ ਉੱਥੇ ਸਿਵੇ ਤੇ ਗਈ। ਕਿਉਂ ਜਦੋਂ ਸਿਵਾ ਠਾਇਆ ਸੀ ਸਾਰਾ। ਤੇ ਫੇਰ ਉਹਨੂੰ ਪੁੱਛਿਆ ਵੀ ਤੂੰ ਕੌਣ ਹੈ, ਬੋਲ ਪਾਪੀਆ। ਕਹਿੰਦੀ ਬਾਬਾ ਮੈਂ ਤੇਰੀਆਂ ਜੜਾਂ ਪੱਟੀਆਂ ਜਾਣ, ਤੂੰ ਕਿਹਦੀ ਕੁੜੀਆਂ ਫਲਾਨਿਆਂ ਦੀ। ਕਹਿੰਦਾ ਇਹ ਤੂੰ ਕੀ ਕੀਤਾ? ਫਿਰ ਉਹਨੂੰ ਦੱਸਿਆ ਸੰਤ ਨੂੰ ਵੀ ਮੈਂ ਤਾਂ ਜੀਜੇ ਨੇ ਹਾਂ, ਵੀ ਮੈਨੂੰ ਤਾਂ ਚੌੜ ਚੌੜ ਚ ਸੁਣ ਲਿਆ ਤੇ ਮੈਂ ਤਾਂ ਇੱਥੇ ਆ ਗਿਆ।
ਚੌੜ ਚ ਪੁੱਛ ਲਿਆ।
ਤੂੰ ਇੰਨਾ ਸ਼ੁਕਰ ਆ ਵੀ ਤੂੰ ਉੱਥੋਂ ਬਚ ਕੇ ਇੱਥੇ ਛੱਪੜ 'ਚ ਵੜ ਗਈ ਤੇ ਤੈਨੂੰ ਉੱਥੇ ਸਿਵੇ ਕੋਲੇ ਨਹੀਂ ਆਉਣ ਦੇਣਾ ਸੀ। ਉਹ ਤਾਂ ਸ਼ੁਕਰ ਆ ਵੀ ਤੂੰ ਛੱਪੜ 'ਚ ਭੱਜ ਕੇ ਆ ਗਈ। ਤੇ ਆਦਾ ਬਸ ਉਹ ਆਦਾ ਬਚਦੀ ਤਾਂ ਹੈ ਨਹੀਂ, ਕੱਢ ਲਈ। ਪਿੰਡ ਵੀ ਜਾ ਵੜਿਆ ਫਿਰ ਛੱਪੜ ਦੇ ਮਗਰੇ ਵੀ ਉਹ ਛੱਪੜ ਕੰਨੀ ਅੱਗ ਆ, ਪਰ ਸਾਰੇ ਲੋਕ ਜਾ ਵੜੇ। ਉਹ ਕਹਿੰਦੇ ਘੰਟਾ ਵੱਜ ਜੇ, 2 ਘੰਟੇ ਵੱਜ ਜੇ, ਰਾਤ ਕੱਟ ਜੇ, ਵੱਜਦੀ ਨਹੀਂ ਬਸ। ਉਹ ਮਰ ਗਈ ਸੀ, ਮਰ ਗਈ ਸੀ ਕੁੜੀ ਫੇਰ ਉਹ।
ਇਹੋ ਜਿਹੇ ਕੰਮ ਹੁੰਦੇ ਚੌੜਾਂ
ਹਾਂ, ਮਰ ਗਈ ਸੀ, ਹਾਂ ਮਰ ਗਈ ਸੀ। ਤੇ ਅੱਗੇ ਜਵਾਨਾ ਚੰਗਾ ਸੀ, ਅੱਗੇ ਕੌਣ ਲੀੜੇ ਸਮਾਉਂਦਾ ਸੀ? ਪਿਓ ਆ ਪਿਓ ਕਿਤੇ ਮਾਪੇ ਲੀੜੇ ਸਮਾ ਕੇ ਦਿੰਦੇ, ਇੱਕ ਟਾਸਰੀ ਹੁੰਦੀ ਤੇ ਚਾਦਰਾ ਕੁੜਤਾ ਹੁੰਦਾ, ਤੂੰ ਫਲਾਨਿਆਂ ਚਲੋ ਉਹਨਾਂ ਦੇ ਮੰਗ ਲਿਆ, ਫਲਾਨਿਆਂ ਦੇ ਮੰਗ ਲਿਆ, ਬੰਨ ਕੇ ਸਹੁਰੀ ਜਾ ਵੜਦੇ ਸੀ।
ਹਾਂ, ਇੱਕ ਦੂਜੇ ਦਾ ਪਾ ਲੈਂਦੇ ਸੀ।
ਹਾਂ, ਪਾਉਂਦੇ ਸੀ ਲੀੜੇ।
ਹੁਣ ਤੱਕ ਪਾਉਂਦੇ ਰਹੇ ਆ ਦੋਸਤ ਪਾਏ, ਹੁਣ ਲੋਕੀ ਹਟ ਗਏ, ਹੁਣ ਹਟ ਗਏ।
ਹਾਂ,
ਕਈ ਪਿੰਡਾਂ 'ਚ ਤਾਂ ਦੋਸਤ ਹਜੇ ਇੱਕ ਦੂਜੇ ਦੇ ਪਾ
ਇਹ ਹਜੇ ਵੀ ਬਥੇਰੇ ਲੈ ਜਾਂਦੇ ਗੇਲੀ ਕੇ ਤਾਂ ਕੀ ਮੇਰੇ ਮੁੰਡੇ ਦੇ ਲੀੜੇ ਲੈ ਜਾਂਦੇ ਗੇਲੀ ਹਾਂ, ਲੈ ਜਾਂਦੇ ਆ ਹਜੇ ਵੀ।
ਅੱਛਾ, ਜਵਾਕਾਂ ਦੇ।
ਗੱਲ ਕਰ
ਆਪਣੇ ਵੇਖਾ ਜਸਵਿੰਦਰ ਦੇ ਵੇਖਾ ਕੱਪੜੇ ਪਮਵਾਉਂਦੀ ਸੀ ਉਦੋਂ ਜਦੋਂ ਜਸਵਿੰਦਰ ਦੇ ਪੈਂਟ ਸ਼ਰਟ ਮੰਗ ਕੇ ਦੋਸਤ ਲੈ ਜਾਂਦੇ।
ਹਾਂ ਹਾਂ ਹਾਂ, ਲੈ ਜਾ ਝੱਗਾ ਲੈ ਜਾ।
ਪਰ ਹੁਣ ਖਣੀ ਇੱਧਰਲੇ ਇਲਾਕੇ 'ਚ ਥੋੜਾ ਫਰਕ ਆ, ਚੰਗਾ ਚੰਗੜਾ ਹੁਣ ਜ਼ਿਆਦੇ ਨਹੀਂ।
ਹੈਗਾ, ਹਾਂ, ਹੈਗਾ। ਹਾਂ, ਮੰਗਦੇ ਆ, ਮੰਗਦੇ ਆ। ਅੱਗੇ ਜ਼ਮਾਨਾ ਬਈ ਚੰਗਾ ਸੀ, ਮਿਹਣਾ ਨਹੀਂ ਦਿੰਦਾ ਸੀ ਕੋਈ।
ਹਾਂ, ਮਿਹਣਾ
ਵੀ ਸਾਡੇ ਮੰਗ ਕੇ ਲਿਜਾਂਦੀਆਂ, ਦਾਲਾਂ ਲੈ ਜਾਂਦੀਆਂ, ਰਿੱਝੀਆਂ ਦਾਲਾਂ ਲੈ ਜਾਂਦੀਆਂ, ਖਿਚੜੀਆਂ ਰੋਟੀਆਂ, ਅੱਗੇ ਮਿਹਣਾ ਨਹੀਂ ਦਿੰਦਾ ਸੀ ਕੋਈ। ਤੇ ਹੁਣ ਤਾਂ ਹੱਥ ਰੁਕ ਹਾਂ ਆ ਗਈ, ਅਗਲਾ ਉਹਦੀ ਹੁੰਗਰ ਮਾਰੇ।
ਹਾਂ,
ਅੱਗੇ ਕਿਸੇ ਨੂੰ ਕੋਈ ਕਹਿੰਦਾ ਨਹੀਂ ਸੀ। ਜੇ ਕਿਸੇ ਦਾ ਦੁੱਖ ਦਾ ਸੁੱਖ ਦਾ ਹੁੰਦਾ, ਲੀੜਾ ਕੱਪੜਾ ਧੋਤਾ ਨਹੀਂ, ਲੀੜੇ ਕੱਪੜੇ ਵੀ ਧਵਾ ਦਿੰਦੀਆਂ ਸੀ। ਤੇ ਹੁਣ ਕੌਣ ਧੋਊ ਕਿਸੇ ਦੇ? ਹੁਣ ਮਰਿਆਂ ਗਲਿਆਂ ਤੋਂ ਨੀ ਨੇੜੇ ਹੁੰਦੀਆਂ, ਮਰਿਆਂ ਗਲਿਆਂ ਤੋਂ ਨਹੀਂ ਧੋਂਦੀਆਂ।
ਹਾਂ।
ਤੇ ਉਹ ਤਾਂ ਧੋਣਾ ਹੀ ਕੀ ਆ ਕਿਸੇ ਦੇ ਬਿਮਾਰ ਠਮਾਰ ਤੇ। ਅੱਗੇ ਜ਼ਮਾਨਾ ਚੰਗਾ ਸੀ, ਪਰ ਜ਼ਮਾਨਾ ਹੈ ਵੀਡੀਓ ਬਣਾਉਂਦੇ ਆ, ਵੀਡੀਓ ਦੇ ਉੱਤੇ ਲੋਕਾਂ ਨੂੰ ਸਮਝਾਉਣਾ ਜ਼ਰੂਰੀ ਹੈ, ਹਰੇਕ ਨੂੰ ਸਮਝਾਉਣਾ ਚਾਹੀਦਾ।
ਹਾਂ।
ਆਹ ਜਿਵੇਂ ਕੁੜੀ ਤੋਂ ਫਲਾਨਾ ਮੁੰਡਾ ਲੈ ਗਿਆ, ਢੌਂਕਾ ਲੈ ਗਿਆ, ਐ ਨਹੀਂ, ਇਹ ਨਹੀਂ ਹੋਣਾ ਚਾਹੀਦਾ। ਪਿਆਰ ਨਾਲ ਲੋਕਾਂ ਨੂੰ ਸਮਝਾਓ ਵੀ ਇਹ ਬੇਟੇ ਹਾਂ ਇਹ ਗਲਤੀ ਨਾ ਕਰੋ, ਮਾਂ ਪਿਓ ਪੜ੍ਹ ਲਓ, ਲਿਖ ਲਓ, ਮਾਂ ਪਿਓ ਨੂੰ ਦੱਸੋ ਜੇ ਤੁਸੀਂ ਵਿਆਹ ਕਰਾਉਣਾ ਹੈ ਤੇ ਮਾਂ ਪਿਓ ਨੂੰ ਗੱਲ ਖੋਲੋ ਵੀ ਤੁਸੀਂ ਇਹੋ ਜਿਹੇ ਕੰਮ ਨਾ ਕਰੋ।
ਮਾਂ ਪਿਓ ਦੇ ਵੈਰ ਪੈ ਜਾਂਦੇ ਆ।
ਹਾਂ, ਇਹ ਸਮਝਾਉਣਾ ਲੋਕਾਂ ਨੂੰ
ਨਾਲੇ ਟੁੱਟ ਜਾਂਦੇ ਆ ਰਿਸ਼ਤੇਦਾਰੀਆਂ ਚੋਂ।
ਹਾਂ ਹਾਂ, ਨਾ ਰਿਸ਼ਤੇਦਾਰੀਆਂ 'ਚ ਕਿੰਨੇ ਫਰਕ ਪੈਂਦੇ ਆ।
ਹਾਂ,
ਤਾਂ ਹੀ ਤਾਂ ਹੈ ਵੀ ਭੈੜੇ ਕੰਮਾਂ ਦੇ ਭੈੜੇ ਸੁਪਨੇ ਹੁੰਦੇ ਆ, ਹਾਂ, ਸਹੀ ਕੰਮ ਕਰੋ, ਪਿਆਰ ਨਾਲ ਸਮਝਾਓ ਲੋਕਾਂ ਨੂੰ।
ਭੈੜੇ ਨਤੀਜੇ।
ਆ ਲੜਾਈ ਝਗੜੇ ਆ, ਹੁਣ ਜੇ ਪਿੰਡ 'ਚ ਸਰਪੰਚ ਨਿਬੇੜਦਾ ਤੇ ਇਹ ਵੀਡੀਓ 'ਚ ਵੀ ਇਹੀ ਗੱਲ ਕਹੋ ਵੀ ਜਾਂ ਭਾਈ ਬੈਠ ਕੇ ਦੋ ਬੰਦੇ ਭੈਣ ਭਾਈ ਨੂੰ ਉਧਰ ਉਧਰ ਹੀ ਸਮਝਾਓ।
ਹਾਂ,
ਨਹੀਂ ਆਖੇ ਲੱਗਦੇ ਤੈਨੂੰ, ਤੂੰ ਸਾਡੇ ਨਹੀਂ ਆਖੇ ਲੱਗਦਾ ਤਾਂ ਅਸੀਂ ਤੈਨੂੰ ਡੰਡ ਜੁਰਮਾਨਾ ਲਾਵਾਂਗੇ।
ਹਾਂ,
ਆਪੇ ਦੁਨੀਆ ਸਿਆਣੀ ਹੋ ਜੇ। ਗੱਲ ਕਰ ਵੀ ਲੋਕ ਹੈ ਹੀ
ਰਿਸ਼ਵਤਾਂ ਦੇ ਮੂੰਹ ਲਿਹਾਜ਼ਾ ਪਾਰਦੇ ਨੇ।
ਹਾਂ,
ਇੱਕ ਦੂਜੇ ਦਾ ਭਲਾ ਦੀ ਗਲਤ ਹੋਵੇ ਉਹਦਾ ਵੀ ਪੱਖ ਲੈ ਜਾਂਦੇ ਨੇ ਤੇ ਸਹੀ ਦਾ ਕੋਈ ਲੈਂਦੇ।
ਜ਼ਮਾਨਾ ਬਹੁਤ ਫਰਕ ਜ਼ਮਾਨੇ ਦਾ ਤੇ ਸਮਝਾਉਣ ਦਾ ਵੀ ਬਹੁਤ
ਕਹਿੰਦੇ ਹੁੰਦੇ ਅੰਨੀ ਪੀ ਜਾਂਦੀ ਤੇ ਕੁੱਤੇ ਚੱਟੀ ਜਾਂਦੇ, ਹਾਂ ਕੰਮ ਚੱਲੀ ਜਾਂਦਾ।
ਆ ਤਾਂ ਹੀ ਤਾਂ ਹੈ ਵੀ ਸਮਝਾਉਣ ਦਾ ਬਹੁਤ ਵੱਡਾ ਫਰਜ਼ ਹੈ।